ਅਸੀਂ ਚਾਹੁੰਦੇ ਸੀ ਕਿ ਦੋ ਸਾਲ ਮਿਹਨਤ ਕਰਕੇ ਜਨਰਲ ਇਲੈਕਸ਼ਨ ਲੜੀ ਜਾਵੇ, ਪਰ ਕਿਸੇ ਤਰੀਕੇ ਸਾਡੇ ਕੁਝ ਸਾਥੀਆਂ ਨੇ ਕਾਹਲੀ ਕਾਹਲੀ 'ਚ ਇੱਕ ਸਾਡਾ ਪੁਰਾਣਾ ਬੜਾ ਟਕਸਾਲੀ ਬੜਾ ਚੰਗਾ ਪਰਿਵਾਰ ਹੈ ਬੀਬੀ ਸੁਰਜੀਤ ਕੌਰ, ਉਹਨਾਂ ਦੇ ਹਸਬੈਂਡ ਸਾਡੇ ਬੜੇ ਪੁਰਾਣੇ ਸੀਨੀਅਰ ਆਗੂ ਸੀਗੇ ਰਾਜਪੂਤ ਭਾਈਚਾਰੇ ਦੇ, ਅੱਜ ਸਾਡੇ ਵਿੱਚ ਨਹੀਂ ਹੈ। ਉਸ ਗਰੀਬ ਪਰਿਵਾਰ ਨੂੰ ਜਿਹੜਾ ਉਹਦੇ ਫਾਰਮ ਭਰਵਾ ਦਿੱਤੇ। ਹੁਣ ਉਹਦੇ ਫਾਰਮ ਭਰਵਾ ਕੇ ਤੇ ਆਪ ਤੁਸੀਂ ਉੱਥੇ ਬਗਾਵਤ ਦੀਆਂ ਮੀਟਿੰਗਾਂ ਕਰੀ ਜਾਂਦੇ। ਪਾਰਟੀ ਨੇ ਪਰਿਵਾਰ ਦੇ ਹਿੱਤ ਦੇ ਵਿੱਚ ਫੈਸਲਾ ਕੀਤਾ ਸੀ ਕਿ ਨਹੀਂ, ਉਹਨੂੰ ਵਿਡਰਾ ਕਰ ਲਓ ਔਰ ਬਹੁਜਨ ਸਮਾਜ ਪਾਰਟੀ ਨੂੰ ਅਸੀਂ ਸਪੋਰਟ ਕੀਤੀ ਹੈ। ਇਸ ਕਰਕੇ ਪਾਰਟੀ ਦਾ ਅਫੀਸ਼ੀਅਲ ਸਟੈਂਡ ਹੈ। ਹੁਣ ਜਿਹੜੇ ਹਮਦਰਦੀ ਦਿਖਾ ਰਹੇ ਆ, ਉਹਨਾਂ ਨੂੰ ਪੁੱਛੋ ਕਿ ਜਦੋਂ ਮੀਟਿੰਗ ਕਰਨ ਜਾਂਦੇ ਸੀ ਤੁਸੀਂ ਉਹਦਾ ਕੰਪੇਨ ਕੀਤਾ ਕਿਸੇ ਨੇ? ਕਿਸੇ ਨੇ ਉਹਦੀ ਫਾਈਨੈਂਸ਼ੀਅਲ ਹੈਲਪ ਕੀਤੀ? ਕਿਸੇ ਨੇ ਨਹੀਂ ਕੀਤੀ। ਸਿਰਫ ਇੱਕ ਇਸ਼ੂ ਬਣਾਉਣ ਵਾਸਤੇ ਇੱਦਾਂ ਦੇ ਇਸ਼ੂ ਜਿਹੜੇ ਰੇਜ਼ ਕੀਤੇ ਜਾਂਦੇ।
ਮਾਫੀ ਨੂੰ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਨਹੀਂ ਮੰਗੀ ਗਈ, ਜਿਸ ਕਰਕੇ ਅਸੀਂ ਉਸ ਮਾਫੀ ਨੂੰ ਸਵੀਕਾਰ ਹੀ ਨਹੀਂ ਕਰਦੇ।
ਆਪਣੀ ਕੋਈ ਭੁੱਲ ਬਖਸ਼ਾਉਣੀ ਚਾਹੁੰਦਾ ਹੈ, ਕੋਈ ਆਪਣੀ ਗਲਤੀਆਂ ਦੀ ਮਾਫੀ ਮੰਗਣੀ ਚਾਹੁੰਦਾ, ਉਹ ਜਦੋਂ ਮਰਜ਼ੀ ਕੋਈ ਮੰਗ ਸਕਦਾ, ਉਹਦੇ ਵਾਸਤੇ ਕੋਈ ਟਾਈਮ ਨਹੀਂ ਹੁੰਦਾ। ਚੌਵੀ ਘੰਟੇ ਅਸੀਂ ਰੋਜ਼ ਹੀ ਧਾਰਮਿਕ ਸਥਾਨਾਂ ਤੇ ਜਾ ਕੇ ਪਰਮਾਤਮਾ ਅੱਗੇ ਆਪਣੀਆਂ ਗਲਤੀਆਂ ਦੀ ਮਾਫੀ ਮੰਗਦੇ ਰਹਿੰਦੇ। ਇਸ ਕਰਕੇ ਇਹ ਤਾਂ ਰਾਜਨੀਤੀ ਦੇ ਵਿੱਚ ਪਹਿਲੀ ਵਾਰੀ ਹੈ ਕਿ ਨਵੇਂ-ਨਵੇਂ ਇਸ਼ੂ ਜਿਹੜੇ ਆ ਆਉਣੇ ਸ਼ੁਰੂ ਹੋ ਗਏ।
ਪ੍ਰੇਮ ਸਿੰਘ, ਤੁਸੀਂ ਦਿੱਲੀ ਦੀ ਗੱਲ ਕੀਤੀ ਤੇ ਉਸ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਸਵਾਲਾਤ ਚੁੱਕੇ ਗਏ ਨੇ ਕਿ ਪਹਿਲਾਂ ਪੱਚੀ ਪੱਚੀ ਸਾਲ ਖੁਦ ਹੀ ਉਹਨਾਂ ਦੇ ਨਾਲ ਰਲ ਕੇ ਰਾਜ ਕੀਤੇ ਨੇ।
ਨਹੀਂ, ਬਿਲਕੁਲ ਕੀਤੇ ਆ, ਇਹਨਾਂ ਨੇ ਵੀ ਸਾਰਿਆਂ ਨੇ ਆਨੰਦ ਮਾਣੇ ਆ।
ਲਈ ਬੀਜੇਪੀ ਵੀ ਵਿੱਚ ਇਨਵੋਲਵ ਹੋ ਚੁੱਕੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਆਪਰੇਸ਼ਨ ਲੋਟਸ ਤਾਂ ਇੱਥੇ ਲਾਗੂ ਹੀ ਨਹੀਂ ਹੁੰਦਾ, ਕਿਉਂਕਿ akali dal ਦੇ ਦੋ ਸਕੂਟਰ ਤੇ ਜਾਣ ਵਾਲੇ ਐਮਐਲਏ ਨੇ ਜੋ ਦੋ ਸਕੂਟਰ ਤੇ ਹੀ ਆ ਜਾਣਗੇ। ਅੱਜ ਹਰਜੀਤ ਗਰੇਵਾਲ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ।
ਅਸੀਂ ਤੇ ਉਹਨਾਂ ਦਾ ਜਿਹੜਾ ਨਾਂ ਹੀ ਨਹੀਂ ਲਿਆ, ਆਪਣੇ ਆਪ ਹੀ ਬੋਲ ਪੈਂਦੇ ਆ, ਇੱਥੋਂ ਹੀ ਸ਼ੱਕ ਖੜਾ ਹੋ ਜਾਂਦਾ।
ਲਈ ਚੰਦੂਮਾਜਰਾ ਸਾਹਿਬ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਨੂੰ ਤਾਂ ਪ੍ਰਧਾਨਗੀ ਚਾਹੀਦੀ ਨਹੀਂ।
ਫਿਰ ਰੌਲਾ ਕਾਹਦਾ?
ਲਗਾਤਾਰ akali dal ਦੇ ਵਿੱਚ ਧੜੇਬੰਦੀ ਚੱਲ ਰਹੀ ਹੈ ਤੇ ਉਸ ਦੇ ਚੱਲਦੇ ਹੀ ਜਲੰਧਰ ਜਿਮਨੀ ਚੋਣਾਂ ਦਾ ਜੋ ਉਮੀਦਵਾਰ ਐਲਾਨਿਆ ਗਿਆ ਸੀ, ਉਸ ਉਮੀਦਵਾਰ ਨੂੰ ਲੈ ਕੇ akali dal ਨੇ ਸਾਥ ਨਾ ਦੇਣ ਦੀ ਜਿਹੜੀ ਗੱਲ ਕਹਿ ਦਿੱਤੀ ਹੈ। ਸਾਡੇ ਨਾਲ ਸੀਨੀਅਰ ਲੀਡਰ ਡਾਕਟਰ daljit cheema ਜੀ ਮੌਜੂਦ ਹੈ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕੀ ਪੂਰੀ ਕਹਾਣੀ ਹੈ। ਚੀਮਾ ਸਾਹਿਬ, ਕੀ ਲੱਗਦਾ ਹੈ, ਇੱਕ ਪਾਸੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਬਹੁਜਨ ਦਾ ਜਿਹੜਾ ਸਪੋਰਟ ਕਰਾਂਗੇ, ਦੂਜੇ ਪਾਸੇ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਉਮੀਦਵਾਰਾਂ ਦੀ ਧੜੇਬੰਦੀ ਕੀਤੀ ਜਾ ਰਹੀ ਹੈ?
ਦੇਖੋ, ਹੁਣੇ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਿਹੜੇ ਕਮੇਟੀ ਦੇ ਮੈਂਬਰ ਸੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਕੋਰ ਕਮੇਟੀ ਦੇ ਮੈਂਬਰ ਵੀ ਹੈ, ਉਹਨਾਂ ਨੇ ਵਿਸਥਾਰ ਦੇ ਵਿੱਚ ਦੱਸਿਆ ਕਿ ਜਦੋਂ ਸਾਡੀ ਮੀਟਿੰਗ ਚੱਲ ਰਹੀ ਸੀ ਤੇ ਉਦੋਂ ਹੀ ਪਾਰਟੀ ਦੇ ਪ੍ਰਧਾਨ ਸਾਹਿਬ ਸਰਦਾਰ sukhbir singh badal ਦਾ ਫੋਨ ਆਇਆ ਸੀ ਕਿ ਬਹੁਜਨ ਸਮਾਜ ਪਾਰਟੀ ਵਾਲੇ ਚਾਹੁੰਦੇ ਆ ਕਿ ਇਸ ਜਲੰਧਰ ਵੈਸਟ ਤੋਂ ਸਾਡੀ ਮਦਦ ਕਰੋ, ਤੇ ਸਾਰਿਆਂ ਨੇ ਉੱਥੇ ਹਾਮੀ ਭਰ ਦਿੱਤੀ ਸੀ ਕਿ ਇਹ ਅੱਛਾ ਡਿਸੀਜਨ ਹੈ ਕਿਉਂਕਿ ਸਾਡੀ ਉੱਥੇ ਆਰਗੇਨਾਈਜੇਸ਼ਨ ਵੀਕ ਹੈ। ਅਸੀਂ ਚਾਹੁੰਦੇ ਸੀ ਕਿ ਦੋ ਸਾਲ ਮਿਹਨਤ ਕਰਕੇ ਜਨਰਲ ਇਲੈਕਸ਼ਨ ਲੜੀ ਜਾਵੇ।
ਪਰ ਕਿਸੇ ਤਰੀਕੇ ਸਾਡੇ ਕੁਝ ਸਾਥੀਆਂ ਨੇ ਕਾਹਲੀ ਕਾਹਲੀ 'ਚ ਇੱਕ ਸਾਡਾ ਪੁਰਾਣਾ ਬੜਾ ਟਕਸਾਲੀ ਬੜਾ ਚੰਗਾ ਪਰਿਵਾਰ ਹੈ ਬੀਬੀ ਸੁਰਜੀਤ ਕੌਰ, ਉਹਨਾਂ ਦੇ ਹਸਬੈਂਡ ਸਾਡੇ ਬੜੇ ਪੁਰਾਣੇ ਸੀਨੀਅਰ ਆਗੂ ਸੀਗੇ ਰਾਜਪੂਤ ਭਾਈਚਾਰੇ ਦੇ, ਅੱਜ ਸਾਡੇ ਵਿੱਚ ਨਹੀਂ ਹੈ। ਉਸ ਗਰੀਬ ਪਰਿਵਾਰ ਨੂੰ ਜਿਹੜਾ ਉਹਦੇ ਫਾਰਮ ਭਰਵਾ ਦਿੱਤੇ। ਹੁਣ ਉਹਦੇ ਫਾਰਮ ਭਰਵਾ ਕੇ ਤੇ ਆਪ ਤੁਸੀਂ ਉੱਥੇ ਬਗਾਵਤ ਦੀਆਂ ਮੀਟਿੰਗਾਂ ਕਰੀ ਜਾਂਦੇ, ਤੇ ਜਿਸ ਸ਼ਹਿਰ ਦੇ ਵਿੱਚ ਕੈਂਡੀਡੇਟ ਖੜਾ ਤੁਸੀਂ ਬਗਾਵਤਾਂ ਕਰ ਰਹੇ ਹੋ, ਤੇ ਅੱਗੇ ਕਮਜ਼ੋਰ ਕੈਂਡੀਡੇਟ ਹੈ, ਗਰੀਬ ਕੈਂਡੀਡੇਟ ਹੈ, ਤੇ ਤੁਸੀਂ ਉਹਦੀ ਕੀ ਮਦਦ ਕਰ ਰਹੇ ਹੋ? ਇਸ ਕਰਕੇ ਪਾਰਟੀ ਨੇ ਪਰਿਵਾਰ ਦੇ ਹਿੱਤ ਦੇ ਵਿੱਚ ਫੈਸਲਾ ਕੀਤਾ ਸੀ ਕਿ ਨਹੀਂ, ਉਹਨੂੰ ਵਿਡਰਾ ਕਰ ਲਓ, ਔਰ ਬਹੁਜਨ ਸਮਾਜ ਪਾਰਟੀ ਨੂੰ ਅਸੀਂ ਸਪੋਰਟ ਕੀਤੀ ਹੈ। ਇਸ ਕਰਕੇ ਪਾਰਟੀ ਦਾ ਅਫੀਸ਼ੀਅਲ ਸਟੈਂਡ ਹੈ। ਹੁਣ ਜਿਹੜੇ ਹਮਦਰਦੀ ਦਿਖਾ ਰਹੇ ਆ ਉਹਨਾਂ ਨੂੰ ਪੁੱਛੋ ਕਿ ਜਦੋਂ ਮੀਟਿੰਗ ਕਰਨ ਜਾਂਦੇ ਸੀ ਤੁਸੀਂ ਉਹਦਾ ਕੰਪੇਨ ਕੀਤਾ ਕਿਸੇ ਨੇ? ਕਿਸੇ ਨੇ ਉਹਦੀ ਫਾਈਨੈਂਸ਼ੀਅਲ ਹੈਲਪ ਕੀਤੀ? ਕਿਸੇ ਨੇ ਨਹੀਂ ਕੀਤੀ। ਸਿਰਫ ਇੱਕ ਇਸ਼ੂ ਬਣਾਉਣ ਵਾਸਤੇ ਇੱਦਾਂ ਦੇ ਇਸ਼ੂ ਜਿਹੜੇ ਰੇਜ਼ ਕੀਤੇ ਜਾਂਦੇ।
ਚੀਮਾ ਸਾਹਿਬ, ਬੀਬੀ ਜਗੀਰ ਕੌਰ ਦੇ ਵੱਲੋਂ ਕਿਹਾ ਗਿਆ ਹੈ ਕਿ ਉਮੀਦਵਾਰ ਕਮੇਟੀ ਦੇ ਵੱਲੋਂ ਉਤਾਰਿਆ ਗਿਆ ਸੀ ਤੇ ਉਹਦੇ ਤੇ ਪ੍ਰਧਾਨ sukhbir singh badal ਦੇ ਦਸਤਖਤ ਵੀ ਹੋਏ ਸੀ, ਉਹਨਾਂ ਨੇ ਖੁਦ ਹੀ ਆਪਣੇ ਦਸਤਖਤ ਦਾ ਸਵੀਕਾਰ ਸਤਿਕਾਰ ਨਹੀਂ ਕੀਤਾ।
ਨਹੀਂ, ਦੇਖੋ ਗੱਲ ਇਹ ਹੈ ਕਿ ਸੁੱਖੀ ਸਾਹਿਬ ਉਸੇ ਕਮੇਟੀ ਦਾ ਹਿੱਸਾ ਸੀ। ਤੁਹਾਨੂੰ ਹੁਣੇ ਪ੍ਰੈਸ ਕਾਨਫਰੰਸ ਦੇ ਵਿੱਚ ਆਪ ਹੀ ਦੱਸ ਕੇ ਗਏ ਕਿ ਬੀਬੀ ਜੀ ਠੀਕ ਨਹੀਂ ਕਹਿ ਰਹੇ, ਉਹਨਾਂ ਨੇ ਖੁੱਲ੍ਹ ਕੇ ਕਿਹਾ। ਇਸ ਕਰਕੇ ਇਸ ਤਰ੍ਹਾਂ ਦੀਆਂ ਲੀਡਰਾਂ ਨੂੰ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ।
ਉਸ ਦੇ ਨਾਲ ਹੀ ਮਾਫੀ ਨੂੰ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਨਹੀਂ ਮੰਗੀ ਗਈ, ਜਿਸ ਕਰਕੇ ਅਸੀਂ ਉਸ ਮਾਫੀ ਨੂੰ ਸਵੀਕਾਰ ਹੀ ਨਹੀਂ ਕਰਦੇ।
ਦੇਖੋ ਗੱਲ ਇਹ ਹੈ ਕਿ ਜੋ ਸਰਦਾਰ sukhbir singh badal ਸਾਹਿਬ ਦੇ ਮਨ ਦੇ ਵਿੱਚ ਆਇਆ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜੋ ਉਹਨਾਂ ਦੇ ਮਨ ਦੀ ਭਾਵਨਾ ਸੀ ਉਹ ਗੁਰੂ ਅੱਗੇ ਸੰਗਤ ਅੱਗੇ ਰੱਖੀ। ਅਸੀਂ ਕੋਈ ਇਹ ਤਾਂ ਹੈ ਨਹੀਂ ਕਿ ਰਾਜਨੀਤਿਕ ਕੋਈ ਨਾਟਕ ਸੀਗਾ। ਵਿਧੀ ਮੈਂ ਤੁਹਾਨੂੰ ਸਾਰੀ ਦੱਸ ਕੇ ਹਟਿਆ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਵਿਧੀ ਹੈ ਉਹ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਂਦਾ ਜਦੋਂ ਕਿਸੇ ਦੀ ਕੋਈ ਸ਼ਿਕਾਇਤ ਹੁੰਦੀ। ਆਪਣੇ ਆਪ ਗੁਰਸਿੱਖ ਜਦੋਂ ਮਰਜ਼ੀ ਕਿਸੇ ਗੁਰੂ ਘਰ ਦੇ ਵਿੱਚ ਜਾ ਕੇ ਆਪਣੀ ਕੋਈ ਭੁੱਲ ਬਖਸ਼ਾਉਣੀ ਚਾਹੁੰਦਾ ਹੈ, ਕੋਈ ਆਪਣੀ ਗਲਤੀਆਂ ਦੀ ਮਾਫੀ ਮੰਗਣੀ ਚਾਹੁੰਦਾ, ਉਹ ਜਦੋਂ ਮਰਜ਼ੀ ਕੋਈ ਮੰਗ ਸਕਦਾ, ਉਹਦੇ ਵਾਸਤੇ ਕੋਈ ਟਾਈਮ ਨਹੀਂ ਹੁੰਦਾ। ਚੌਵੀ ਘੰਟੇ ਅਸੀਂ ਰੋਜ਼ ਹੀ ਧਾਰਮਿਕ ਸਥਾਨਾਂ ਤੇ ਜਾ ਕੇ ਪਰਮਾਤਮਾ ਅੱਗੇ ਆਪਣੀਆਂ ਗਲਤੀਆਂ ਦੀ ਮਾਫੀ ਮੰਗਦੇ ਰਹਿੰਦੇ। ਇਸ ਕਰਕੇ ਇਹ ਤਾਂ ਰਾਜਨੀਤੀ ਦੇ ਵਿੱਚ ਪਹਿਲੀ ਵਾਰੀ ਹੈ ਕਿ ਨਵੇਂ-ਨਵੇਂ ਇਸ਼ੂ ਜਿਹੜੇ ਆ ਆਉਣੇ ਸ਼ੁਰੂ ਹੋ ਗਏ।
ਪ੍ਰੇਮ ਸਿੰਘ prem singh chandumajra ਹੋਰਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਤੇ ਉਸ ਦੇ ਨਾਲ ਹੀ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਨੂੰ ਨਾਲ ਲੈ ਕੇ ਚੱਲਾਂਗੇ।
ਦੇਖੋ ਗੱਲ ਇਹ ਹੈ ਨਾ ਵੀ ਉਹਨਾਂ ਦੀ ਮਰਜ਼ੀ ਹੈ। ਹੁਣ ਜਿਵੇਂ ਜਿਵੇਂ ਉਹਨਾਂ ਨੂੰ ਹਦਾਇਤਾਂ ਦਿੱਲੀ ਤੋਂ ਆਉਣਗੀਆਂ ਉਹਦੇ ਮੁਤਾਬਕ ਉਹਨਾਂ ਨੇ ਚੱਲਣਾ। ਜਦੋਂ ਤੁਸੀਂ ਸੈਂਟਰਲ ਕੇਡਰ ਦੇ ਅੰਡਰ ਆ ਗਏ ਫਿਰ ਰੂਲਸ ਐਂਡ ਰੈਗੂਲੇਸ਼ਨ ਉਹਨਾਂ ਦੇ ਲਾਗੂ ਹੋਣੇ ਆ। ਸਾਡੇ ਤਾਂ ਮੀਟਿੰਗ ਤੁਸੀਂ ਆਉਂਦੇ ਨਹੀਂ।
ਇੱਥੇ ਸਟੇਟ ਦੇ ਰੂਲ ਲਾਗੂ ਹੁੰਦੇ ਆ। ਇਸ ਕਰਕੇ ਉਹਨਾਂ ਦੇ ਜਿਹੜਾ ਬੰਦਾ ਸੈਂਟਰ ਡੈਪੂਟੇਸ਼ਨ ਤੇ ਹੁੰਦਾ, ਉੱਥੇ ਸੈਂਟਰ ਦੇ ਰੂਲ ਲਾਗੂ ਹੁੰਦੇ ਆ।
ਤੁਸੀਂ ਦਿੱਲੀ ਦੀ ਗੱਲ ਕੀਤੀ ਤੇ ਉਸ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਸਵਾਲਾਤ ਚੁੱਕੇ ਗਏ ਨੇ ਕਿ ਪਹਿਲਾਂ ਪੱਚੀ ਪੱਚੀ ਸਾਲ ਖੁਦ ਹੀ ਉਹਨਾਂ ਦੇ ਨਾਲ ਰਲ ਕੇ ਰਾਜ ਕੀਤੇ ਨੇ।
ਨਹੀਂ, ਬਿਲਕੁਲ ਕੀਤੇ ਆ, ਇਹਨਾਂ ਨੇ ਵੀ ਸਾਰਿਆਂ ਨੇ ਆਨੰਦ ਮਾਣੇ ਆ। ਪਰ ਉਹ ਜਿਹੜੀ ਜਿਹੜਾ ਅਲਾਇੰਸ ਹੁੰਦਾ ਨਾ, ਇਸ਼ੂ ਬੇਸਡ ਹੁੰਦਾ, ਮੁੱਦਿਆਂ ਦੇ ਆਧਾਰ ਤੇ ਜਿਹੜੇ ਆ ਅਲਾਇੰਸ ਹੁੰਦਾ। Punjab ਦੇ ਭਲੇ ਵਾਸਤੇ, ਜਿਹੜਾ ਪੰਥ ਦੇ ਭਲੇ ਵਾਸਤੇ ਉਹ ਫੈਸਲੇ ਹੋਏ ਸੀ ਔਰ ਉਹਦੇ ਬੈਨੀਫਿਟ ਵੀ ਹੋਏ ਆ। ਜਦੋਂ ਲੱਗਦਾ ਸੀ ਕਿ ਇਹਦਾ ਨਹੀਂ ਫਾਇਦਾ, ਉਦੋਂ ਅਸੀਂ ਵੱਖਰੇ ਵੀ ਹੋ ਗਏ। ਜਦੋਂ ਕਿਸਾਨੀ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ, ਅਸਤੀਫੇ ਵੀ ਦੇ ਦਿੱਤੇ, ਐਨਡੀਏ ਤੋਂ ਬਾਹਰ ਵੀ ਆ ਗਏ। ਇਸ ਕਰਕੇ ਪਾਰਟੀਆਂ ਦੇ ਦੇਸ਼ ਦੇ ਵਿੱਚ ਅਲਾਇੰਸ ਹੁੰਦੇ ਰਹਿੰਦੇ ਆ, ਪਾਰਟੀਆਂ ਦੇ ਅਲਾਇੰਸ ਖਤਮ ਹੁੰਦੇ ਰਹਿੰਦੇ ਆ। ਪਰ ਹੁਣ ਜੇ ਕੋਈ ਪਾਰਟੀ ਤੋਂ ਬਾਹਰ ਜਾ ਕੇ ਜਿਹੜਾ ਚੋਰੀ ਚੋਰੀ ਅਲਾਇੰਸ ਕਰੇ, ਉਹ ਚੰਗਾ ਨਹੀਂ ਲੱਗਦਾ।
ਉਸ ਦੇ ਨਾਲ ਹੀ ਬੀਜੇਪੀ ਵੀ ਵਿੱਚ ਇਨਵੋਲਵ ਹੋ ਚੁੱਕੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਆਪਰੇਸ਼ਨ ਲੋਟਸ ਤਾਂ ਇੱਥੇ ਲਾਗੂ ਹੀ ਨਹੀਂ ਹੁੰਦਾ, ਕਿਉਂਕਿ akali dal ਦੇ ਦੋ ਸਕੂਟਰ ਤੇ ਜਾਣ ਵਾਲੇ ਐਮਐਲਏ ਨੇ ਜੋ ਦੋ ਸਕੂਟਰ ਤੇ ਹੀ ਆ ਜਾਣਗੇ। ਅੱਜ ਹਰਜੀਤ ਗਰੇਵਾਲ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ।
ਦੇਖੋ, ਅਸੀਂ ਤੇ ਉਹਨਾਂ ਦਾ ਜਿਹੜਾ ਨਾਂ ਹੀ ਨਹੀਂ ਲਿਆ, ਆਪਣੇ ਆਪ ਹੀ ਬੋਲ ਪੈਂਦੇ ਆ, ਇੱਥੋਂ ਹੀ ਸ਼ੱਕ ਖੜਾ ਹੋ ਜਾਂਦਾ। ਅਸੀਂ ਦੱਸੋ ਕੋਈ ਹਰਜੀਤ ਗਰੇਵਾਲ ਜੀ ਦਾ ਨਾਂ ਲੈ ਕੇ, ਕੋਈ ਦੂਜੇ ਕਿਸੇ ਦਾ ਨਾਂ ਲੈ ਕੇ ਗੱਲ ਕਦੀ ਕੀਤੀ ਹੋਵੇ? ਉਹ ਤਾਂ ਆਪੇ ਗਿਲਟੀ ਕੌਨਸ਼ੀਅਸ ਹੋ ਜਾਂਦੇ ਆ ਵੀ ਜਦੋਂ ਇਹਨਾਂ ਦੀ ਕੋਈ ਗੱਲ ਕਰ ਦਿੰਦਾ ਹੈ, ਕੋਈ akali dal ਮੋਦੀ ਲਿਖ ਦਿੰਦਾ ਹੈ, ਕੋਈ akali dal ਲੋਟਸ ਲਿਖ ਦਿੰਦਾ ਤੇ ਰੌਲਾ ਪੈ ਜਾਂਦਾ। ਦਿੱਲੀਓਂ ਵੀ ਸਪਸ਼ਟੀਕਰਨ ਆ ਰਹੇ ਆ, ਇੱਥੇ ਵੀ ਬੀਜੇਪੀ ਸਪਸ਼ਟੀਕਰਨ ਦੇ ਰਹੀ ਹੈ ਵੀ ਜੇ ਭਾਈ ਤੁਹਾਡਾ ਕੋਈ ਰੋਲ ਨਹੀਂ ਹੈਗਾ, ਤੁਸੀਂ ਕਾਹਦੇ ਵਾਸਤੇ ਸਪਸ਼ਟੀਕਰਨਾਂ 'ਚ ਪਏ ਹੋ?
ਚੀਮਾ ਸਾਹਿਬ, ਜਿਮਨੀ ਚੋਣਾਂ ਬਿਲਕੁਲ ਨਜ਼ਦੀਕ ਨੇ, ਉਸ ਤੋਂ ਪਹਿਲਾਂ ਅਜਿਹੀ ਧੜੇਬੰਦੀ ਹੋਣਾ ਕਿੰਨਾ ਕੁ ਪ੍ਰਭਾਵ ਪਾਵੇਗੀ?
ਨਹੀਂ, ਦੇਖੋ, ਗੱਲ ਇਹ ਹੈ ਕਿ ਧੜੇਬੰਦੀ ਕੋਈ ਨਹੀਂ, ਦੋ ਚਾਰ ਬੰਦੇ ਵੱਖਰੀ ਗੱਲ ਕਰਦੇ ਆ, ਅਸੀਂ ਤਾਂ ਬੇਨਤੀ ਕਰਦੇ ਕਿ ਉਹ ਵੀ ਨਹੀਂ ਹੋਣੀ ਚਾਹੀਦੀ। ਬਾਕੀ ਪਾਰਟੀ ਇਕਜੁੱਟ ਹੈ, ਪਾਰਟੀ ਇਕਜੁੱਟ ਹੈ, ਪਾਰਟੀ ਡਟ ਕੇ ਲੜੇਗੀ, ਪਾਰਟੀ ਆਪਣੀ ਸਮੀਖਿਆ ਕਰ ਰਹੀ ਹੈ, ਜਿੱਥੇ ਕਮੀਆਂ ਉਹਦਾ ਸੁਧਾਰ ਹੋਏਗਾ। ਇਸ ਕਰਕੇ ਪਾਰਟੀ ਦੇ ਵਿੱਚ ਕੋਈ ਕਮੀ ਨਹੀਂ।
ਉਸ ਦੇ ਨਾਲ ਹੀ ਚੰਦੂਮਾਜਰਾ ਸਾਹਿਬ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਨੂੰ ਤਾਂ ਪ੍ਰਧਾਨਗੀ ਚਾਹੀਦੀ ਨਹੀਂ।
ਫਿਰ ਰੌਲਾ ਕਾਹਦਾ? ਇਹੀ ਤਾਂ ਸਮਝਣ ਦੀ ਲੋੜ ਹੁੰਦੀ ਹੈ। ਜਦੋਂ ਜ਼ਿਆਦਾ ਚਾਹੀਦਾ ਹੁੰਦਾ, ਉਦੋਂ ਇਹੀ ਕਹਿੰਦੇ ਹੁੰਦੇ ਕਿ ਮੈਂ ਤਾਂ ਤਿਆਗ ਦਿਖਾਉਣਾ, ਨਹੀਂ ਤਾਂ ਰੌਲਾ ਕਿਸ ਗੱਲ ਦਾ ਹੁੰਦਾ ਹੋਰ? ਪ੍ਰਧਾਨਗੀ ਤੋਂ ਇਲਾਵਾ ਹੋਰ ਕੋਈ ਰੌਲਾ ਨਹੀਂ ਹੁੰਦਾ, ਇਹ ਤੋਂ ਵੱਡਾ ਕੋਈ ਝੂਠ ਹੀ ਨਹੀਂ ਹੁੰਦਾ।
ਮੇਰਾ ਆਖਰੀ ਸਵਾਲ ਹੈ ਤੁਹਾਨੂੰ ਕਿ ਤੁਹਾਡੇ ਵੱਲੋਂ ਵੀ ਕਿਹਾ ਗਿਆ ਸੀ ਕਿ ਪ੍ਰਧਾਨ sukhbir badal ਦੇ ਵੱਲੋਂ ਖੁਦ ਹੀ ਕਹਿ ਦਿੱਤਾ ਗਿਆ ਸੀ ਕਿ ਜੇਕਰ ਤੁਸੀਂ ਨਹੀਂ ਚਾਹੁੰਦੇ ਤਾਂ ਮੈਂ ਪ੍ਰਧਾਨਗੀ ਛੱਡ ਦਿੰਦਾ ਆ, ਪਰ ਅਸੀਂ ਰਲ ਕੇ ਕਿਹਾ ਕਿ ਤੁਸੀਂ ਹੀ ਪ੍ਰਧਾਨ ਬਣੇ ਰਹੋ। ਪਰ ਦੂਜੇ ਪਾਸੇ ਜਿਸ ਤਰ੍ਹਾਂ ਲਗਾਤਾਰ ਧੜੇਬੰਦੀਆਂ ਮਰ ਰਹੀਆਂ ਨੇ, ਲਗਾਤਾਰ ਤੁਹਾਡੇ ਵਰਕਰ ਤੋਂ ਲੈ ਕੇ ਵੱਡੇ ਲੀਡਰ ਜਾ ਰਹੇ ਆ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਬਲੀਦਾਨ ਆ ਸਕਦਾ?
ਦੇਖੋ, ਗੱਲ ਇਹ ਹੈ ਕਿ ਮੈਂ ਇਕੱਲੇ ਨੇ ਨਹੀਂ ਕਿਹਾ, ਸਾਰੀ ਵਰਕਿੰਗ ਕਮੇਟੀ ਨੇ, ਸਾਰੇ ਜ਼ਿਲ੍ਹਾ ਜਥੇਦਾਰਾਂ ਨੇ, ਸਾਰੇ ਜਿਹੜੇ ਹਲਕਾ ਇੰਚਾਰਜ ਆ, ਸਾਰਿਆਂ ਨੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਬਿਲਕੁਲ ਅਸੀਂ ਤੁਹਾਡੀ ਇਹ ਗੱਲ ਸਵੀਕਾਰ ਕਰਨ ਨੂੰ ਤਿਆਰ ਨਹੀਂ।
ਇਸ ਕਰਕੇ ਧੜੇਬੰਦੀ ਇਹਦੇ 'ਚ ਹੈ ਹੀ ਕੋਈ ਨਹੀਂ। ਧੜੇਬੰਦੀ ਤਾਂ ਸ਼ੋਅ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਦੋ ਚਾਰ ਬੰਦਿਆਂ ਵੱਲੋਂ, ਅਦਰ ਵਿੱਚ ਕੋਈ ਧੜੇਬੰਦੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਹਾਲੇ ਵੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਕੋਈ ਵੀ ਧੜੇਬੰਦੀ ਨਹੀਂ ਕੀਤੀ ਜਾਂਦੀ, ਜੇਕਰ ਦੋ ਚਾਰ ਬੰਦੇ ਇੱਧਰ ਉੱਧਰ ਹੁੰਦੇ ਆ ਤਾਂ ਉਸ ਦੇ ਨਾਲ ਵੀ ਜਿਹੜਾ ਕੋਈ ਫਰਕ ਨਹੀਂ ਪੈਂਦਾ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।